ਜਿਹੜੇ ਲੋਕ ਸਵਾਦ ਅਤੇ ਚਟਕਾਰੇ ਲਗਾ ਕੇ ਮੋਮੋਜ਼ ਅਤੇ ਸਪਰਿੰਗ ਰੋਲ ਖਾਣ ਦੇ ਸ਼ੌਕੀਨ ਨੇ, ਉਹ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਦੇਖ ਲੈਣ, ਕਿਉਂਕਿ ਸਿਹਤ ਵਿਭਾਗ ਦੇ ਅਫਸਰਾਂ ਨੇ ਇੱਕ ਅਜਿਹੀ ਫੈਕਟਰੀ ਦਾ ਪਰਦਾਫਾਸ਼ ਕੀਤਾ ਹੈ ਜਿਸ ਦੇ ਵਿੱਚ ਗਲੀਆਂ ਸੜੀਆਂ ਸਬਜ਼ੀਆਂ ਅਤੇ ਗਰੀਸ ਵਰਗੇ ਕਾਲੇ ਸੜੇ ਹੋਏ ਤੇਲ ਦੇ ਵਿੱਚ ਮੋਮੋਜ਼ ਤਿਆਰ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਸਭ ਕੁਝ ਰਾਜਧਾਨੀ ਦੀਆਂ ਜੜ੍ਹਾਂ ਦੇ ਵਿੱਚ ਮੋਹਾਲੀ ਵਿਖੇ ਹੋ ਰਿਹਾ ਸੀ। ਨੌਨ ਵੈਜ ਮੋਮੋਜ਼ ਬਣਾਉਣ ਦੇ ਲਈ ਮੀਟ ਵੀ ਪਤਾ ਨਹੀਂ ਕਿਸ ਜਾਨਵਰ ਦਾ ਵਰਤਿਆ ਜਾ ਰਿਹਾ ਸੀ। ਦੇਖੋ ਪੂਰੀ ਖਬਰ। ਮੋਮੋਜ਼ ਅਤੇ ਸਪਰਿੰਗ ਰੋਲ ਖਾਣ ਦੇ ਸ਼ੌਕੀਨ ਇਸ ਖਬਰ ਨੂੰ ਧਿਆਨ ਨਾਲ ਦੇਖ ਲੈਣ ਕਿ ਕਿਤੇ ਉਹ ਵੀ ਅਜਿਹੇ ਮੋਮੋਜ਼ ਜਾਂ ਸਪਰਿੰਗ ਰੋਲ ਤਾਂ ਨਹੀਂ ਖਾ ਰਹੇ। ਦਰਅਸਲ ਸਿਹਤ ਵਿਭਾਗ ਦੀ ਟੀਮ ਨੇ ਮੋਹਾਲੀ ਦੇ ਸੈਕਟਰ 70 ਮਟੌਰ ਵਿਖੇ ਮੋਮੋਜ਼ ਅਤੇ ਸਪਰਿੰਗ ਰੋਲ ਤਿਆਰ ਕਰਨ ਵਾਲੀ ਫੈਕਟਰੀ ਉੱਤੇ ਰੇਡ ਕੀਤੀ ਤਾਂ ਫੈਕਟਰੀ ਦੇ ਹਾਲੋ ਹਾਲਾਤ ਦੇਖ ਕੇ ਪੂਰੀ ਟੀਮ ਦੇ ਹੋਸ਼ ਉੱਡ ਗਏ। ਉਹਨਾਂ ਨੂੰ ਬਦਬੂ ਤੋਂ ਬਚਣ ਦੇ ਲਈ ਆਪਣੇ ਮੂੰਹ ਢੱਕਣੇ ਪਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੋਮੋਜ਼ ਬਣਾਉਣ ਦੇ ਲਈ ਗਲੀਆਂ ਸੜੀਆਂ ਸਬਜ਼ੀਆਂ ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਨੂੰ ਪਸ਼ੂ ਵੀ ਨਹੀਂ ਖਾ ਸਕਦੇ। ਜਿਸ ਤੇਲ ਦੇ ਵਿੱਚ ਇਹਨਾਂ ਨੂੰ ਪਕਾਇਆ ਜਾਂਦਾ ਸੀ, ਉਹ ਤੇਲ ਵੀ ਕੜ-ਕੜ ਕੇ ਗਰੀਸ ਦੀ ਤਰ੍ਹਾਂ ਬਣ ਚੁੱਕਿਆ ਸੀ।
ਸਪਰਿੰਗ ਰੋਲ ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ ਹੱਥ ਤੋਂ ਵੱਧ ਤਾਂ ਖਾਂਦੇ ਨਹੀਂ। ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ, ਆਹ ਲੋ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ।
ਹੈਰਾਨੀ ਦੀ ਗੱਲ ਇਹ ਹੈ ਕਿ ਗਲੀਆਂ ਸੜੀਆਂ ਸਬਜ਼ੀਆਂ ਤੋਂ ਤਿਆਰ ਕੀਤੇ ਇਹ ਮੋਮੋਜ਼ ਅਤੇ ਸਪਰਿੰਗ ਰੋਲ ਟਰਾਈ ਸਿਟੀ ਦੇ ਵਿੱਚ ਸਪਲਾਈ ਕੀਤੇ ਜਾਂਦੇ ਸੀ। ਸੂਚਨਾ ਮਿਲਦੇ ਹੀ ਨਗਰ ਨਿਗਮ ਦੇ ਸੈਕਟਰੀ ਚੀਫ ਇੰਸਪੈਕਟਰ ਅਤੇ ਸਿਹਤ ਵਿਭਾਗ ਦੇ FSO Rajveer Kaur ਆਪਣੀ ਟੀਮ ਦੇ ਨਾਲ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਮੌਕੇ ਤੇ ਮਿਲੇ ਸਾਰੇ ਸਮਾਨ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਬਰਾਮਦ ਹੋਏ ਸਮਾਨ ਨੂੰ ਜਾਂਚ ਦੇ ਲਈ ਭੇਜ ਦਿੱਤਾ। ਇਸ ਦੌਰਾਨ ਸ਼ੱਕੀ ਮੀਟ ਦੇ ਟੁਕੜੇ ਵੀ ਬਰਾਮਦ ਹੋਏ ਨੇ, ਜਿਸ ਦਾ ਪਤਾ ਨਹੀਂ ਚੱਲ ਸਕਿਆ ਕਿ ਇਹ ਕਿਸ ਜਾਨਵਰ ਦਾ ਮੀਟ ਹੈ।
ਸਪਰਿੰਗ ਰੋਲ ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ ਹੱਥ ਤੋਂ ਵੱਧ ਤਾਂ ਖਾਂਦੇ ਨਹੀਂ। ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ, ਆਹ ਲੋ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ।
ਇਸ ਸੰਬੰਧੀ ਗੱਲਬਾਤ ਕਰਦਿਆਂ ਨਗਰ ਨਿਗਮ ਇੰਸਪੈਕਟਰ ਜ਼ੋਰਾਵਰ ਸਿੰਘ ਅਤੇ ਸੈਨੇਟਰੀ ਚੀਫ ਨਗਰ ਨਿਗਮ ਮੋਹਾਲੀ ਆਰਪੀ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਦੇ ਆਧਾਰ ਉਤੇ ਇਸ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਫੈਕਟਰੀ ਦਾ ਚਲਾਨ ਕਰ ਦਿੱਤਾ ਗਿਆ ਅਤੇ ਸਾਰੇ ਸਾਮਾਨ ਦੇ ਸੈਂਪਲ ਲੈ ਕੇ ਜਾਂਚ ਦੇ ਲਈ ਭੇਜ ਦਿੱਤੇ ਗਏ ਨੇ। ਉਹਨਾਂ ਆਖਿਆ ਹੈ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੀ ਚੈਕਿੰਗ ਲਗਾਤਾਰ ਜਾਰੀ ਰਹੇਗੀ।
ਅਸੀਂ ਕੱਲ੍ਹ ਹੀ ਸਾਨੂੰ ਫੋਨ ਆਇਆ ਸੀਗਾ, ਇੱਕ ਇੱਥੇ ਮੋਮੋਜ਼ ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਨਾਲ ਸਾਡੇ ਹੈਲਥ ਵਾਲੇ ਸੀਗੇ, ਸਿਵਲ ਹਸਪੀਟਲ ਵਾਲੇ, ਆਪਣੇ ਰਾਜਵੀਰ ਕੌਰ, ਡਾਕਟਰ FSO Rajveer Kaur ਤੇ ਨਾਲ ਉਹਨਾਂ ਦੀ ਟੀਮ ਸੀਗੀ। ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ ਮੋਮੋਜ਼ ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਵਾਲੀ ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ। ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ 50 ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ ਕਰਾਈ ਗਈ?
ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ FSO Rajveer Kaur ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।
ਬਿਲਕੁਲ ਜੀ, ਜਿਹੜਾ ਹੈ ਇਸ ਤਰ੍ਹਾਂ ਜਿਹੜਾ ਹੈ ਅਨਆਥੋਰਾਈਜ਼ਡ ਔਰ ਅਨਹਾਈਜੀਨ ਹੈ ਜਿਹੜਾ, ਇਹ ਤੇ ਨਾ ਤੇ ਸਾਡੀ ਟੀਮ ਬਰਦਾਸ਼ਤ ਕਰਦੀ, ਨਾ ਸਾਡੇ ਕਮਿਸ਼ਨਰ ਸਾਹਿਬ ਪੁਰਾਣੇ ਟੀ ਬੈਨਰਜੀ, ਉਹਨਾਂ ਨੂੰ ਸ਼ੁਰੂਆਤ ਕਰੀਏ। ਨਵੇਂ ਸਾਡੇ ਕਮਿਸ਼ਨਰ ਸਾਹਿਬ ਆਏ ਨੇ, ਬਹੁਤ ਹੀ ਉਹਨਾਂ ਮਤਲਬ ਇਸ ਚੀਜ਼ ਤੇ ਸਖਤ ਹੈ ਵੀ ਕੋਈ ਵੀ ਅਨਹਾਈਜੀਨ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕਿੱਦਾਂ ਦੀ ਐਕਟੀਵਿਟੀ ਹੁੰਦੀ, ਉਹਨੂੰ ਬਿਲਕੁਲ ਉਹਨਾਂ ਨੂੰ ਬੰਦ ਕਰੋ, ਚਲਾਨਿੰਗ ਕਰੋ ਔਰ ਜੋ ਵੀ ਇਹਨਾਂ ਦਾ ਹੈ ਅਗਰ ਜਿਹੜਾ ਸਹੀ ਉਸ ਹਾਲਤ 'ਚ ਨਹੀਂ ਪਾਇਆ ਉਹਨੂੰ ਡਿਸਟਰੋਏ ਕਰੋ। ਤਾਂ ਉਸ ਤਰ੍ਹਾਂ ਅੱਜ ਅਸੀਂ ਜਿਹੜਾ ਹੈ ਐਕਸ਼ਨ ਜਿਹੜਾ ਹੈ ਕੱਲ੍ਹ ਤੋਂ ਸਟਾਰਟ ਹੋ ਗਿਆ। ਤੁਸੀਂ ਸੁਣਿਆ ਸੀ, ਜੋਰਾਵਰ ਇੰਸਪੈਕਟਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਹੈ ਸਾਨੂੰ ਜਿੱਥੇ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਜਿੰਨੀਆਂ ਵੀ ਵੈਜੀਟੇਬਲ ਜਿਹੜੀ ਉਹ 'ਚ ਯੂਜ਼ ਹੋ ਰਹੀ ਸੀਗੇ, ਸਾਰੀ ਸਟਿੰਕ ਕਰ ਰਹੀ ਸੀਗੀਆਂ ਔਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਯੂਜ਼ੇਬਲ ਨਹੀਂ ਸੀਗੀਆਂ। ਸੋ ਉਹਨਾਂ ਜਿਹੜਾ ਹੈ ਚਲਾਨਿੰਗ ਵੀ ਕਰੀ ਹੈ ਔਰ ਉਹਨਾਂ ਨੂੰ ਡਿਸਟਰੋਏ ਵੀ ਕਰਿਆ। ਅੱਜ ਉਸ ਤਰ੍ਹਾਂ ਉਸ ਨੂੰ ਅੱਗੇ ਪ੍ਰੋਸੀਡ ਕਰਦੇ ਹੋਏ DHO ਸਾਹਿਬ ਵੀ ਆਏ ਸੀਗੇ, ਉਹ ਟੀਮ ਸਾਰੀ ਸੀਗੀ, ਹੈਲਥ ਦੀ ਟੀਮ ਸੀ, ਸਾਡੇ MHO ਸਾਹਿਬ ਆ ਗਏ ਸੀ, ਸੰਜੀਵ ਕੁਮਾਰ ਜੀ ਆ ਗਏ ਸੀ, ਜੋਰਾਵਰ ਜੀ ਮੇਰੇ ਇੰਸਪੈਕਟਰ, ਅਸੀਂ ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਚਲਾਨਿੰਗ ਵੀ ਕਰੀ ਗਈ ਔਰ ਇਹਨੂੰ ਵਾਰਨਿੰਗ ਵੀ ਕਰੀ ਗਈ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਦੁਕਾਨਾਂ ਜਿਹੜੀ ਸੀਲ ਵੀ ਕਰ ਸਕਦੇ
ਅੱਛਾ ਸਰ, ਮੇਰੀ ਇਹਦੇ ਵਿੱਚ ਜਿਹੜੀ ਮੇਰੀ ਆਮ ਤੌਰ ਤੇ ਦੇਖਿਆ ਜਿਹੜੇ ਇਹ ਬੱਕਰੇ ਕੱਟਦੇ ਨੇ, ਪਹਿਲਾਂ ਅੱਗੇ ਮੋਹਰ ਲੱਗਦੀ ਸੀ ਕਾਰਪੋਰੇਸ਼ਨ ਦਫ਼ਤਰ। ਮੈਨੂੰ ਸ਼ੱਕ ਆ ਵੀ ਸ਼ਾਇਦ ਇਹ ਜਿਹੜੀਆਂ ਮੋਹਰਾਂ ਹੁਣ ਬਹੁਤ ਘੱਟ ਲੱਗਦੀਆਂ ਨੇ ਜਾਂ ਉੱਥੇ ਤੱਕ ਜਾਂਦੇ ਨਹੀਂ ਕਾਰਪੋਰੇਸ਼ਨ ਤੱਕ।
ਹਾਂ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜਾ ਐਕਚੁਅਲੀ ਜਿਹੜਾ ਜਿੰਨਾ ਵੀ ਉੱਥੇ ਚਿਕਨ ਜਿਹੜਾ ਹੈ ਉਹਦਾ ਕੋਈ ਅਜੇ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ, ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਵੀ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਉਹ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟਰਾਏ ਕੀਤਾ ਜਾਂਦਾ।
ਸਰ, ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਸਲਾਟਰ ਹਾਊਸ ਤੇ ਦੇਖਿਆ ਵੀ ਅਸੀਂ ਜਾ ਕੇ, ਬਕਾਇਦਾ 12-13 ਬੱਕਰੇ ਕੱਟੇ ਜਾਂਦੇ। ਤੇ ਪੂਰੇ ਸ਼ਹਿਰ ਨੂੰ ਤੁਸੀਂ ਮੰਨਦੇ 12-13 ਬੱਕਰੇ ਲੱਗਦੇ ਹੋਣਗੇ?
ਹਾਂਜੀ,
ਇਹ ਰਿਕਾਰਡ ਦੇਖਿਆ ਤੁਸੀਂ? ਮਤਲਬ ਤੁਹਾਡੀ ਨੌਲੇਜ ਲੈ ਲੈ ਕੇ ਆ ਰਿਹਾ
ਨਹੀਂ ਜੀ, ਉਹਦੀ ਚੈੱਕ ਸੀਗਾ, ਜਿਹੜਾ ਪੁਰਾਣਾ ਜਿਹੜਾ ਸਾਡਾ ਸਲੋਟਰ ਹਾਊਸ ਸੀਗਾ ਜੀ, ਉਹ ਸਲੋਟਰ ਹਾਊਸ ਕੁਝ ਕਮੀਆਂ ਸੀਗੀਆਂ। ਉਹ ਅਸੀਂ ਜਿਹੜਾ ਹੈ ਸਾਰੀ ਦੀ ਨੋਟਿੰਗ ਲਗਾ ਕੇ ਵੀ ਜਿਹੜਾ ਇਹਨਾਂ ਨੂੰ ਜਿਹੜਾ ਜਿੰਨੀ ਇਹਨਾਂ ਦੀ ਰਿਕੁਆਇਰਮੈਂਟ ਹੈ, ਉਨੀ ਇਹਨਾਂ ਨੂੰ ਰਿਕੁਆਇਰਮੈਂਟ ਕਰੀ ਜਾਏ। ਉਹ ਜਿਹੜਾ ਕਿਤੇ ਸਾਡੇ ਸਲੋਟਰ ਹਾਊਸ ਨਹੀਂ, ਕਿਤੇ ਹੋਰ ਸਲੋਟਰ ਹਾਊਸ ਤੇ ਕੱਟ ਕੇ ਲਿਆਉਂਦੇ ਸੀਗੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਪੂਰਾ ਜਿਹੜਾ ਸਪੇਸ ਦਿੱਤਾ ਜਾਏ ਤੇ ਉਹ ਜਿਹੜਾ ਹੈ ਉਹ ਇਹ ਪ੍ਰੈਕਟਿਸ ਜਿਹੜੀ ਹੈ ਇਸ ਤਰ੍ਹਾਂ ਦੀ ਨਾ ਹੋ ਸਕੇ। ਬਾਕੀ ਸਾਡੀ ਚੈਕਿੰਗ ਹੈ, ਅਸੀਂ ਸ਼ਾਪ ਟੂ ਸ਼ਾਪ ਜਾ ਰਹੇ, ਉਹਨਾਂ ਦਾ ਕੀ ਸਟੇਟਸ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਅਸੀਂ ਰਿਕਾਰਡ ਬਣਾ ਰਹੇ ਹਾਂ। ਸਾਡੇ ਰਿਕਾਰਡ ਬਣਾਇਆ ਵੀ ਹੈ। ਜੋਰਾਵਰ ਜੀ, ਜਿਹੜਾ ਤੁਸੀਂ ਰਿਕਾਰਡ ਬਣਾਇਆ, ਉਹ ਸਾਰਾ ਇੱਕ ਇੱਕ ਚੀਜ਼ ਜੋ ਵੀ ਨੋਟ ਕਰੇ ਕੀ ਹੋਇਆ ਉਸ ਰਿਕਾਰਡ।
ਦੱਸ ਦਈਏ ਕਿ ਫੈਕਟਰੀ ਦਾ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਸੀ, ਜਿਸ ਤੋਂ ਬਾਅਦ ਹੀ ਨਿਗਮ ਅਤੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਇਹ ਛਾਪੇਮਾਰੀ ਕੀਤੀ ਗਈ ਸੀ। ਮੋਹਾਲੀ ਤੋਂ ਮੇਜਰ ਅਲੀ ਦੀ ਰਿਪੋਰਟ, Hamdard TV.